BTV ਦੇਖ ਰਹੇ ਹੋ ਤੁਸੀਂ ਔਰ ਬੀ ਸਪੈਸ਼ਲ ਪ੍ਰੋਗਰਾਮ ਦੇ ਸਪੈਸ਼ਲ ਸੈਗਮੈਂਟ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ, ਜਿੱਥੇ ਅੱਜ ਅਸੀਂ ਗੱਲਬਾਤ ਕਰਨੀ ਹੈ ਜੀ ਤੁਹਾਡੇ ਬਾਰੇ। ਬਿਲਕੁਲ ਤੁਸੀਂ ਸਹੀ ਸੁਣਿਆ, ਤੁਹਾਡੇ ਬਾਰੇ ਔਰ ਤੁਹਾਡੀ ਪ੍ਰੋਬਲਮਸ ਬਾਰੇ। ਤੁਹਾਡੇ ਕਈ ਜਿਹੜੀਆਂ ਇਨਕੁਆਇਰੀ ਸਾਡੇ ਕੋਲ ਪਹੁੰਚੀਆਂ ਨੇ, ਬਹੁਤ ਸਾਰੇ ਸਵਾਲ ਨੇ ਜੋ ਤੁਸੀਂ ਕਹਿੰਦੇ ਹੋ ਕਿ ਪੁੱਛ ਕੇ ਸਾਨੂੰ ਦੱਸੋ, ਸਾਡੇ ਲੀਡਰਸ ਤੋਂ ਸਾਨੂੰ ਪੁੱਛ ਕੇ ਦੱਸੋ, ਸਾਡੇ ਜਿਹੜੇ ਵੀ ਪਾਵਰ ਦੇ ਵਿੱਚ ਨੇ, ਜੋ ਸਾਡੇ ਅਸੀਂ ਬਾਰ-ਬਾਰ ਉਹਨਾਂ ਨੂੰ ਦੇਖਦੇ ਹਾਂ, ਕਈ ਵਾਰ ਨਹੀਂ ਮਿਲ ਸਕਦੇ, ਕਈ ਵਾਰ ਨਹੀਂ ਅਸੀਂ ਕੁਝ ਪੁੱਛ ਸਕਦੇ। ਸੋ ਸਵਾਲਾਂ ਦੀ ਜਿਹੜੀ ਲਿਸਟ ਹੈ ਉਹ ਮੇਰੇ ਕੋਲ ਇੱਥੇ ਆ ਚੁੱਕੀ ਹੈ ਔਰ ਸਾਡੀ ਰਿਕੁਐਸਟ ਤੇ, ਇੱਕ ਰਿਕੁਐਸਟ ਤੇ ਐਮਪੀ ਜਸਰਾਜ ਹਲਨ ਸਾਹਿਬ, ਕੈਲਗਰੀ ਫੋਰੈਸਟ ਲਾਨ ਤੋਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਆਨਰੇਬਲ ਜਸਰਾਜ ਹਲਨ ਸਾਹਿਬ, ਤੁਹਾਡਾ ਪਹਿਲਾਂ ਤਾਂ ਬਹੁਤ-ਬਹੁਤ welcome ਹੈ, ਸਵਾਗਤ ਹੈ BTV ਤੇ।
ਭਾਈ, ਤੁਹਾਨੂੰ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੁਹਾਨੂੰ ਇੱਕ ਸਾਲ ਹੋ ਗਿਆ, ਇੱਕ ਸਾਲ ਤੋਂ ਉੱਪਰ ਹੋ ਗਿਆ ਹੁਣ।
ਹਾਂਜੀ ਹਾਂਜੀ thank you.
We're very very proud of ਜਿੰਨੀ ਤੁਹਾਡੀ ਸਕਸੈਸ ਆਲਰੇਡੀ ਹੋ ਚੁੱਕੀ ਆ, ਜਿੰਨੀ ਗਰੋਥ ਹੋਈ ਆ, and only wishing you more success.
Thank you so much ਭਾਜੀ। ਅਗੇਨ ਮੈਂ ਐਡ ਆਨ ਕਰਨਾ ਕਿ ਜਦੋਂ ਮੈਂ ਸ਼ੁਰੂਆਤ ਕਰ ਰਿਹਾ ਸੀ ਇੱਕ ਪ੍ਰੋਡਕਸ਼ਨ ਕੰਪਨੀ ਤੋਂ, ਤੇ ਭਾਜੀ ਸਭ ਤੋਂ ਪਹਿਲਾਂ ਮੈਨੂੰ ਥੋੜਾ ਜਿਹਾ ਐਨਕਰੇਜ ਕਰਨ ਵਾਲੇ ਵੀ ਸੀਗੇ, so thank you so much. ਭਾਜੀ, ਜਿਵੇਂ ਮੈਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਕਿਹਾ ਕਿ ਬਹੁਤ ਸਾਰੇ ਸਵਾਲ ਨੇ ਜਿਹੜੀ ਆਮ ਜਨਤਾ ਹੈ ਨਾ ਸਾਡੀ, Canadians ਨੇ, Inflation ਨੂੰ ਲੈ ਕੇ, ਹਾਊਸਿੰਗ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਿੱਚ Basic Needs ਜਿਹੜੀਆਂ ਨੇ ਅੱਜ ਬੰਦੇ ਦੀ ਪੂਰੀ ਨਹੀਂ ਹੋ ਪਾ ਰਹੀਆਂ, ਜਿਹਦੇ ਵਿੱਚ ਵਕੇਸ਼ਨ ਮਨਾਉਣ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਅਸੀਂ ਪਿਛਲੀ ਵਾਰ ਵੀ ਡਿਸਕਸ ਕੀਤਾ ਸੀ ਕਿ they are skipping their meal as well. ਇੱਕ ਮੀਲ ਸਕਿਪ ਕਰਕੇ ਉਹ ਕਹਿੰਦੇ ਨੇ ਕੋਈ ਨਹੀਂ, ਅਫੋਰਡ ਜਿੰਨਾ ਆਪਾਂ ਕਰ ਸਕਦੇ ਹਾਂ ਉਹ ਕਰ ਲੈਂਦੇ ਹਾਂ। ਗਰੋਸਰੀ ਸਟੋਰਸ ਤੇ ਜੇ ਤੁਸੀਂ ਜਾਓਗੇ, ਜੇ ਤੁਸੀਂ ਨੋਟ ਕਰੋ ਤੇ ਜਿਹੜੇ ਪ੍ਰੀਜ਼ਰਵੇਟਿਵਸ ਵਾਲੇ ਫੂਡ ਨੇ 2-2.5 ਡਾਲਰ ਦੇ ਮਿਲ ਜਾਂਦੇ ਨੇ, ਜੋ ਪਤਾ ਬਹੁਤ ਖਰਾਬ ਹੁੰਦੇ ਨੇ, ਉਹ ਲੋਕ ਲੈ ਰਹੇ ਨੇ ਸੋ that ਇੱਕ ਮੀਲ ਉਹਦਾ ਲੈ ਲਿਆ ਜਾਵੇ। ਸੋ ਉਸ ਦੇ ਉੱਪਰ ਕੀ ਟੇਕ ਹੈ? ਕਿਉਂਕਿ ਹੁਣ ਰੀਸੈਂਟਲੀ ਪਿਛਲੇ ਮਹੀਨੇ ਦੇ 16 ਤਰੀਕ ਨੂੰ ਬਜਟ ਵੀ ਅਨਾਉਂਸ ਹੋਇਆ, ਬਹੁਤ ਸਾਰੀਆਂ ਗੱਲਾਂ ਹੋਈਆਂ ਜੀ ਔਰ ਉਹਨਾਂ ਨੇ ਕਿਹਾ ਕਿ ਲੋਕਾਂ ਦੇ ਹਿੱਤ ਲਈ ਅਸੀਂ ਬਹੁਤ ਸਾਰਾ ਕੰਮ ਕਰ ਰਹੇ ਹਾਂ। ਸੋ ਤੁਸੀਂ ਐਜ਼ ਐਨ ਆਪੋਜੀਸ਼ਨ ਤੇ ਸਭ ਤੋਂ ਪਹਿਲਾਂ ਤਾਂ Inflation ਔਰ Basic Needs ਤੇ ਕੀ ਟੇਕ ਦੋਗੇ ਬਜਟ ਤੋਂ ਬਾਅਦ?
ਐਬਸੋਲੂਟਲੀ। ਦੇਖੋ ਭਾਜੀ, ਉਹ ਜਿਹੜਾ ਅਸੀਂ ਪਹਿਲਾਂ ਕੈਨੇਡਾ ਜਾਣਦੇ ਸੀ, ਉਹ ਕੈਨੇਡਾ ਰਿਹਾ ਨਹੀਂ। Let's be clear. ਜਿਹੜਾ ਇੱਕ ਕੈਨੇਡੀਅਨ ਡ੍ਰੀਮ ਸੀਗਾ, ਜਿੱਥੇ ਤੁਸੀਂ ਘਰ ਅਫੋਰਡ ਕਰ ਸਕਦੇ ਹੋ, ਤੁਸੀਂ ਗਰੋਸਰੀਜ਼ ਅਫੋਰਡ ਕਰ ਸਕਦੇ ਹੋ, ਸੇਫ ਸਟਰੀਟਸ ਦੇਖ ਸਕਦੇ ਹੋ, ਉਹ ਚੀਜ਼ਾਂ ਰਹੀਆਂ ਨਹੀਂ 9 ਸਾਲ ਜਸਟਿਨ ਟਰੂਡੋ ਤੋਂ ਬਾਅਦ। Because ਸਾਨੂੰ ਇਹ ਵੀ ਦੇਖਣਾ ਚਾਹੀਦਾ ਵੀ ਅਸੀਂ ਇੱਦਾਂ ਕਿੱਦਾਂ ਪਹੁੰਚੇ ਆ, how did we get here? Because Justin Trudeau ਸਾਹਿਬ ਨੇ ਐਨਡੀਪੀ ਦੀ ਸਪੋਰਟ ਦੇ ਨਾਲ ਇੰਨਾ ਜ਼ਿਆਦਾ ਪੈਸਾ ਖਰਚਿਆ, more than half a trillion. ਉਹਨਾਂ ਨੇ ਜਿਹੜਾ ਨੈਸ਼ਨਲ that ਆ ਉਹ ਡਬਲ ਕੀਤਾ। ਉਹਦੇ ਕਰਕੇ Inflation 40 year highs ਦੇ ਵਿੱਚ Canadians ਨੂੰ ਮਿਲੀ ਆ, and on top of that, inflation ਨੂੰ ਕੰਟਰੋਲ ਕਰਨ ਲਈ ਬੈਂਕ ਆਫ ਕੈਨੇਡਾ ਨੇ ਅਗਰੈਸਿਵਲੀ ਇੰਟਰਸਟ ਰੇਟ ਵਧਾਏ ਆ। ਹਾਊਸਿੰਗ ਡਬਲ ਕਾਸਟ ਹੋ ਗਈ ਆ। ਸੋ ਜੇ ਤੁਸੀਂ ਰੈਂਟ ਦੀ ਗੱਲ ਕਰੋ, ਮੋਰਗੇਜਸ ਦੀ ਗੱਲ ਕਰੋ ਜਾਂ ਨੀਡਡ ਡਾਊਨ ਪੇਮੈਂਟ ਦੀ ਗੱਲ ਕਰਦੇ ਆ, ਉਹ ਡਬਲ ਹੋ ਗਈ ਆ। ਕਾਰਬਨ ਟੈਕਸ ਲਾਇਆ ਜਿਹੜਾ ਹੁਣ ਫੇਰ ਵੀ 23% ਉਹਨਾਂ ਨੇ ਇਨਕਰੀਜ਼ ਕੀਤਾ April 1st ਨੂੰ।
ਉਹ ਜਿਹੜੀਆਂ ਚੀਜ਼ਾਂ ਨੇ, ਉਹ ਸਾਰੇ ਟੈਕਸਸ ਪਾ ਕੇ ਤਾਂ ਹੀ ਇੰਨਾ ਜ਼ਿਆਦਾ ਮਹਿੰਗਾਈ ਹੋ ਗਈ ਆ ਇੱਥੇ ਕੈਨੇਡਾ ਦੇ ਵਿੱਚ। So that is what's led to ਜਿਹੜਾ ਕ੍ਰਾਈਸਿਸ ਚੱਲ ਰਿਹਾ ਹੈ। ਇੱਕ ਹਾਊਸਿੰਗ ਕ੍ਰਾਈਸਿਸ ਚੱਲ ਰਹੀ ਆ, ਕਾਸਟ ਆਫ ਲਿਵਿੰਗ ਕ੍ਰਾਈਸਿਸ ਚੱਲ ਰਹੀ ਆ। ਇੱਕ ਉਦਾਂ ਪ੍ਰੋਮਿਸ ਹੁੰਦਾ ਸੀ ਕੈਨੇਡਾ ਦੇ ਵਿੱਚ, ਤੁਸੀਂ ਇੱਥੇ ਆਓ, ਤੁਸੀਂ ਮਿਹਨਤ ਨਾਲ ਘਰ ਅਫੋਰਡ ਕਰ ਸਕਦੇ ਹੋ, you can have all these things. You can't do that anymore because of ਜਿੰਨੇ ਟੈਕਸਸ ਜਸਟਿਨ ਟਰੂਡੋ ਸਾਹਿਬ ਨੇ ਲਾਏ ਆ, ਜਿੰਨਾ ਪੈਸਾ ਉਹਨੇ ਖਰਚਿਆ। That's why even before the budget ਇਦਾਂ ਲੱਗਦਾ ਸੀਗਾ ਵੀ ਯਾਰ, this isn't the same place. In fact, ਤਾਂ ਹੀ 4 ਲੱਖ ਤੋਂ ਉੱਪਰ ਇਮੀਗ੍ਰੈਂਟ ਇੱਥੋਂ ਕੈਨੇਡਾ ਤੋਂ ਮੂਵ ਬਾਹਰ ਹੋਇਆ because of cost of living. ਉਹ ਜਿਹੀਆਂ ਚੀਜ਼ਾਂ ਸਾਨੂੰ ਫਿਕਸ ਕਰਨੀਆਂ ਬਹੁਤ ਜ਼ਰੂਰੀ ਨੇ। Those are the things that we've been talking about and eventually, hopefully in this interview ਦੇ ਵਿੱਚ ਅਸੀਂ we can get to what we would do different.
ਬਿਲਕੁਲ, ਮੈਂ ਉਹੀ ਤੁਹਾਨੂੰ ਪੁੱਛਣਾ ਸੀ ਕਿ ਜੇ ਤੁਹਾਡੀ ਸਰਕਾਰ ਹੁਣ ਆ ਜਾਵੇ, ਬਣ ਜਾਵੇ, ਸੋ ਤੁਸੀਂ ਡਿਫਰੈਂਟ ਕੀ ਕਰੋਗੇ? ਪਰ ਉਸ ਦੇ ਨਾਲ ਮੈਂ ਐਡ ਆਨ ਕਰਦਾ, ਇੱਕ ਜ਼ਮਾਨਾ ਸੀ ਜਦੋਂ ਸਪੈਸ਼ਲੀ ਯੂਐਸ ਤੋਂ ਨਾ ਕੈਨੇਡਾ ਲੋਕ ਆਉਂਦੇ ਸੀਗੇ for safer environment, for affordability, everything, ਹੈ ਨਾ? ਹੁਣ ਇੱਥੋਂ ਵੀ ਲੋਕ ਯੂਐਸ ਦੇ ਵਿੱਚ ਕਹਿੰਦੇ ਨੇ ਕਿ ਉੱਥੇ ਜਾ ਕੇ ਰਹਿਣਾ ਸਗੋਂ ਈਜ਼ੀ ਹੋ ਰਿਹਾ, ਜੋ ਕਿ ਅਦਰ ਵੇ ਅਰਾਊਂਡ ਹੁੰਦਾ ਜਾ ਰਿਹਾ। ਸੋ ਤੁਹਾਡੀ ਗੱਲ ਨਾਲ ਨਾਲ ਅਸੀਂ ਬਿਲਕੁਲ ਸਹਿਮਤ ਕਰਦੇ ਹਾਂ, ਪਰ ਅਗੇਨ ਉਸੇ ਗੱਲ ਤੇ ਆਉਂਦੇ ਕਿ ਅਫੋਰਡੇਬਿਲਿਟੀ ਲਈ ਔਰ ਹਾਊਸਿੰਗ ਦੇ ਲਈ ਅਗੇਨ ਕਿ ਤੁਹਾਡੇ ਕੀ ਪਲਾਨਸ ਨੇ?
ਡੈਫੀਨਿਟਲੀ. ਸੋ ਬਜਟ ਦੇ ਵਿੱਚ ਸਾਡੇ ਤਿੰਨ ਡਿਮਾਂਡ ਸੀਗੇ, ਜਿਹੜੇ ਸਾਡੇ ਚਾਰ ਪਿਲਰ ਦੇ ਪਲੇਟਫਾਰਮ ਵੀ ਆ। ਮੈਂ I'll just go over the platform with you. Number 1, ਅਸੀਂ ਐਕਸ ਦ ਟੈਕਸ ਕਰਾਂਗੇ। ਅਸੀਂ ਕਾਰਬਨ ਟੈਕਸ ਨੂੰ ਐਲੀਮੀਨੇਟ ਕਰਨਾ ਆ। ਉਹਦੇ ਨਾਲ ਗੈਸ, ਗਰੋਸਰੀਜ਼, ਹੋਮ ਹੀਟਿੰਗ ਦੀ ਕਾਸਟ ਥੱਲੇ ਆਊਗੀ।
ਬਿਲਕੁਲ ਖਤਮ।
ਠੀਕ ਹੈ? ਦਿਸ ਕਾਰਬਨ ਟੈਕਸ ਇੱਕ ਸਕੈਮ ਆ। ਉਹਨਾਂ ਨੇ ਇਦਾਂ ਦਾ ਵੇਚਿਆ ਲੋਕਾਂ ਨੂੰ ਵੀ ਇਹਦੇ ਨਾਲ ਐਨਵਾਇਰਮੈਂਟ ਵੀ ਠੀਕ ਹੋ ਜਾਣੀ ਆ ਤੇ ਤੁਹਾਡੇ ਪਾਕਟ ਦੇ ਵਿੱਚ ਜ਼ਿਆਦਾ ਪੈਸੇ ਜਾਣਗੇ ਰੀਬੇਟਸ ਦੇ ਵਿੱਚ, ਨਾ ਕਿ ਉਹ ਜ਼ਿਆਦਾ ਪੈਸੇ ਲੈਣਗੇ। ਦੋਨੋਂ ਚੀਜ਼ਾਂ ਝੂਠ ਨੇ and I'll tell you why. Number 1, environment. ਉਹ ਕਹਿੰਦੇ ਸੀ ਵੀ ਐਮਿਸ਼ਨ ਸਾਡੇ ਰਿਡਿਊਸ ਹੋ ਜਾਣੇ ਆ। ਬਿਲਕੁਲ ਝੂਠ ਆ, because ਹੁਣ ਇਹਨਾਂ ਦਾ ਆਪ ਦਾ ਐਨਵਾਇਰਮੈਂਟ ਡਿਪਾਰਟਮੈਂਟ ਕਹਿ ਰਿਹਾ ਵੀ ਅਸੀਂ ਮੈਜ਼ਰ ਵੀ ਨਹੀਂ ਕਰਦੇ। They don't even measure, and in fact 2-3 ਦਿਨ ਪਹਿਲਾਂ ਦੀ ਗੱਲ ਆ, ਇੱਕ ਰਿਪੋਰਟ ਨਿਕਲੀ ਆ ਵੀ ਐਮਿਸ਼ਨ ਵੱਧ ਗਏ ਆ, ਐਮਿਸ਼ਨਸ ਵੱਧ ਗਿਆ ਈਵਨ ਦੋ ਕਾਰਬਨ ਟੈਕਸ ਵਧਾਈ ਜਾਂਦੇ ਆ। ਸੋ ਇੱਕ ਬਹੁਤ ਵੱਡਾ ਝੂਠ ਆ। ਨੰਬਰ 2, ਉਹ ਕਹਿ ਰਹੇ ਆ ਵੀ ਸਾਨੂੰ ਰੀਬੇਟਸ ਜ਼ਿਆਦਾ ਮਿਲਦੇ ਆ। ਜਿਹੜਾ ਇਹਨਾਂ ਦਾ ਆਪ ਦਾ ਪਾਰਲੀਮੈਂਟਰੀ ਬਜਟਿੰਗ ਆਫੀਸਰ ਆ, ਉਹਨੇ ਆਪ ਪ੍ਰੂਵ ਕੀਤਾ ਵੀ ਹਰੇਕ ਪ੍ਰੋਵਿੰਸ ਦੇ ਵਿੱਚ majority of families are worse off. ਤੇ ਮੈਂ ਵੀ ਉਹਨਾਂ ਨੂੰ ਆਪ ਕੁਐਸਚਨ ਕੀਤਾ, ਤੁਸੀਂ ਮੇਰੀਆਂ ਕਲਿੱਪਸ ਵੀ ਦੇਖ ਸਕਦੇ ਹੋ ਵੀ ਉਹਨੇ ਪ੍ਰੂਵ ਕੀਤਾ ਵੀ majority of families are worse off. ਮੈਂ ਅਲਬਰਟਾ ਦੀ ਸਿੱਧੀ ਐਗਜ਼ਾਮਪਲ ਦੇ ਦਿੰਦਾ। ਐਵਰੇਜ ਫੈਮਿਲੀ $2900 ਪੇ ਕਰੂਗੀ ਕਾਰਬਨ ਟੈਕਸ ਦੇ ਵਿੱਚ ਤੇ ਵੱਧ ਤੋਂ ਵੱਧ ਤੁਹਾਨੂੰ $2000 ਮਿਲੂਗਾ ਰੀਬੇਟਸ ਦੇ ਵਿੱਚ। ਸੋ ਆਲਰੇਡੀ ਤੁਹਾਨੂੰ ਘਾਟਾ $900 ਦਾ ਹੋ ਰਿਹਾ।
ਇੱਕ ਹੋਰ ਮੇਰਾ ਸਵਾਲ ਹੈ, ਸੌਰੀ, ਹੈ ਨਾ, ਕਿਉਂਕਿ ਸਾਨੂੰ ਕੋਲ ਜਿਹੜੇ ਸਵਾਲ ਪਹੁੰਚੇ ਨੇ ਉਹਦੇ ਵਿੱਚੋਂ ਉਹ ਕਹਿੰਦੇ ਨੇ ਕਿ ਜਿਹੜੀ ਵੱਡੀ ਕੰਪਨੀਆਂ ਨੇ, ਜਿਹੜੀ ਐਮਿਸ਼ਨਸ ਵੀ ਕਰਦੀਆਂ ਨੇ, ਉਹਨਾਂ ਦੇ ਉੱਪਰ ਤਾਂ ਚਲੋ ਕਾਰਬਨ ਟੈਕਸ ਸਮਝ ਵੀ ਆ ਗਿਆ ਹਨਾ, ਉਹਨਾਂ ਨੇ ਟੈਕਸ ਦਿੱਤਾ। ਇੱਕ ਨਾਰਮਲ ਇਨਸਾਨ, ਮੇਰੇ ਵਰਗਾ, ਤੁਹਾਡੇ ਵਰਗਾ, ਉਹਨੇ ਟੈਕਸ ਵੀ ਦਿੱਤਾ, ਉਹਨੂੰ ਰਿਬੇਟ ਵੀ ਆਇਆ, ਜਦ ਦੇ ਕੇ ਉਹ ਰਿਬੇਟ 'ਚ ਆ ਹੀ ਜਾਣਾ, ਸੋ ਲਾ ਹੀ ਕਿਉਂ ਰਹੇ? ਇਹਦਾ ਕੋਈ ਐਕਸਪਲੇਨੇਸ਼ਨ ਸਾਨੂੰ ਇਹਦੀ ਵੀ ਦੱਸੋ।
The explanation is straightforward ਸਾਡੇ ਵੱਲੋਂ, ਕੰਜ਼ਰਵੇਟਿਵਸ ਵੱਲੋਂ, ਵੀ ਪੈਸੇ ਪਹਿਲੀ ਜਗ੍ਹਾ ਤੇ ਨਾ ਹੀ ਲਓ।
ਹਾਂ, ਉਹੀ ਉਹੀ ਬਸ, yes.
That's why I'm saying ਵੀ ਸਾਡਾ ਪਲਾਨ ਹੀ ਆ ਵੀ ਐਕਸ the tax, because ਜੋ ਵੀ ਇਹਨਾਂ ਨੇ ਵੇਚਿਆ ਕਾਰਬਨ ਟੈਕਸ ਬਾਰੇ, ਬਿਲਕੁਲ ਝੂਠ ਸੀਗਾ। It's been proven over and over again. We're not going to take the money in the first place. ਤੁਸੀਂ ਆਪਣੀ ਪਾਕਟ ਦੇ ਵਿੱਚ ਰੱਖੋ ਪੈਸੇ। ਅਸੀਂ ਦੇਖ ਰਹੇ ਹਾਂ ਵੀ cost of everything is going up. Heat, home heating, ਜਦੋਂ ਤੁਸੀਂ ਗੈਸ ਭਰਦੇ ਹੋ, ਜਦੋਂ ਤੁਸੀਂ ਗਰੋਸਰੀ ਲੈਂਦੇ ਹੋ, so we're going to get rid of that altogether. ਉਹ ਪਹਿਲਾ ਨੰਬਰ 1 ਤੇ ਉਹ ਪਿਲਰ ਆ ਸਾਡਾ। Number 2, build the homes. Build the homes ਅਸੀਂ ਕਰਾਂਗੇ ਬਾਈ ਇਨਸੈਂਟੀਵਾਈਜ਼ਿੰਗ ਮਿਊਨਿਸਪੈਲਿਟੀਜ਼ ਵੀ ਉਹਨਾਂ ਨੂੰ 15% ਹੋਰ ਆਪਣੇ ਪਰਮਿਟ ਵਧਾਉਣੇ ਪੈਣੇ ਆ। ਜਿਹੜੀ ਫੈਡਰਲ ਫੰਡਿੰਗ ਜਾਂਦੀ ਆ ਮਿਊਨਿਸਪੈਲਿਟੀਜ਼ ਨੂੰ, ਜੇ ਉਹ ਟਾਰਗੇਟ ਨਹੀਂ ਮੀਟ ਕਰਦੇ, ਜਸਟ ਲਾਈਕ ਰੀਅਲਟਰਸ ਨੂੰ ਟਾਰਗੇਟ ਮੀਟ ਕਰਨਾ ਪੈਂਦਾ ਫੇਰ ਹੀ ਕਮਿਸ਼ਨ ਮਿਲਦਾ, ਸੇਮ ਵੇ ਗਵਰਨਮੈਂਟ ਵਰਕ ਕਰੂਗੀ।
ਪਰ ਭਾਜੀ, ਹੁਣ ਫੈਡਰਲ ਵੱਲੋਂ ਤਾਂ ਇੱਕ ਤਰ੍ਹਾਂ ਤੋਂ ਆ ਵੀ ਰਹੀ ਹੈ ਗ੍ਰਾਂਟ ਵਗੈਰਾ ਜਿਹੜੀ ਹੈ, ਜਾਂ ਜਿਹੜਾ ਬਜਟ ਦੇ ਵਿੱਚ ਅਸੀਂ ਕਹਿ ਰਹੇ ਕਿ ਹਾਊਸਿੰਗ ਦੇ ਉੱਪਰ ਜੇ ਅਸੀਂ ਆਪਾਂ ਰੀਡ ਕਰਾਂਗੇ ਇੱਕ 25 ਪੇਜ ਦਾ ਜਿਹੜਾ ਉਹਨਾਂ ਦਾ ਬਜਟ ਹੈ, ਤੇ ਉਹਦੇ ਵਿੱਚ ਤਾਂ ਉਹਨਾਂ ਨੇ ਕਿਹਾ ਹੈ ਕਿ ਹੁਣ ਹਾਊਸਿੰਗ ਲਈ ਉਹ ਬਹੁਤ ਜਿਹੜਾ ਕੰਮ ਹੋ ਰਿਹਾ ਔਰ ਅਗਲੇ 3-4 ਸਾਲਾਂ ਦੇ ਵਿੱਚ ਇਹ ਪ੍ਰੋਬਲਮ ਜਿਹੜੀ ਹੈ ਉਹ ਬਹੁਤ ਘਟ ਜਾਏਗੀ।
The problem is ਵੀ ਇਹਨਾਂ ਦਾ ਜਿਹੜਾ ਟਰੈਕ ਰੈਕੋਰਡ ਆ, ਪਿਛਲੇ 9 ਸਾਲ ਦੇ ਵਿੱਚ ਇਹਨਾਂ ਨੇ 89 ਬਿਲੀਅਨ ਡਾਲਰ ਕਮਿਟ ਕੀਤਾ ਹਾਊਸਿੰਗ ਦੇ ਵਿੱਚ। 89 ਬਿਲੀਅਨ ਡਾਲਰ ਤੋਂ ਬਾਅਦ ਕੀ ਹੋਇਆ? ਰੈਂਟਸ, ਮਾਰਗੇਜਸ ਡਬਲ ਹੋ ਗਏ। ਇਨ ਫੈਕਟ ਜਿਹੜਾ ਇਹਨਾਂ ਦਾ ਹਾਊਸਿੰਗ ਡਿਪਾਰਟਮੈਂਟ ਆ, CMHC, ਉਹਨਾਂ ਨੇ ਕਿਹਾ ਵੀ ਹਾਊਸਿੰਗ ਸਟਾਰਟਸ ਘਟਣਗੇ ਇਸ ਸਾਲ ਤੇ ਅਗਲੇ ਸਾਲ। Can you believe ਵੀ ਇਸ ਸਾਲ ਦੇ ਵਿੱਚ ਘਰ ਘੱਟ ਸ਼ੁਰੂ ਹੋਣਗੇ 1970s ਨਾਲੋਂ, ਜਦੋਂ ਸਾਡੀ ਇਮੀਗ੍ਰੇਸ਼ਨ ਅੱਧੀ ਸੀ, ਪੋਪੂਲੇਸ਼ਨ ਅੱਧੀ ਸੀ? ਸੋ can you, ਉਹੀ ਆ ਵੀ ਟਰੈਕ ਰੈਕੋਰਡ, ਇਹ ਅਨਾਉਂਸਮੈਂਟਸ ਜਿੰਨੀਆਂ ਮਰਜ਼ੀ ਕਰ ਲੈਣ, ਅਸੀਂ ਇੰਨਾ ਪੈਸਾ ਲਾਵਾਂਗੇ, ਇੰਨੇ ਘਰ ਬਣ ਸਕਦੇ ਆ, ਪਰ ਟਰੈਕ ਰੈਕੋਰਡ ਕੁਝ ਹੋਰ ਕਹਿੰਦਾ ਆ। ਸਾਡਾ ਪਲਾਨ ਸਟ੍ਰੇਟ ਫਾਰਵਰਡ ਆ।
ਠੀਕ ਹੈ।
ਇੱਕ ਤਾਂ ਅਸੀਂ ਇਮੀਗ੍ਰੇਸ਼ਨ ਨੂੰ ਵੀ ਟਾਈ ਕਰਾਂਗੇ with housing starts. Economic immigration ਤੇ ਪੂਰਾ ਫੋਕਸ ਹੋਣਾ ਚਾਹੀਦਾ, ਫੈਮਿਲੀ ਇਮੀਗ੍ਰੇਸ਼ਨ ਤੇ ਪੂਰਾ ਫੋਕਸ ਹੋਣਾ ਚਾਹੀਦਾ, but it needs to make sense.
Skilled immigration ਹੋ ਗਈ।
ਸਕਿਲਡ ਇਮੀਗ੍ਰੇਸ਼ਨ ਚਾਹੀਦੀ ਆ, ਲੇਬਰ ਨੀਡਸ ਮੀਟ ਹੋਣੀਆਂ ਚਾਹੀਦੀਆਂ, ਪ੍ਰੋਵਿੰਸਸ ਦੇ ਜਿਹੜੇ ਨੀਡਸ ਹੁੰਦੇ ਆ, ਪਰ ਅਸੀਂ ਇੱਕ ਟਾਰਗੇਟ ਰੱਖਣਾ 15%। ਜਿਹੜੇ ਮਿਊਨਿਸਪੈਲਿਟੀਜ਼ ਮੀਟ ਕਰਨਗੇ, ਉਹਨਾਂ ਨੂੰ ਇੱਕ ਬੇਸਿਕਲੀ ਬੋਨਸ ਮਿਲੂਗਾ in the form of infrastructure money. ਜੇ ਨਹੀਂ ਮੀਟ ਕਰਨਗੇ, ਅਸੀਂ ਉਹਨਾਂ ਦੇ ਪੈਸੇ ਹੋਲਡ ਕਰਾਂਗੇ ਜਿੰਨਾ ਚਿਰ ਉਹ ਮੀਟ ਨਹੀਂ ਕਰਦੇ ਟਾਰਗੇਟ। ਇੱਕ ਟਾਰਗੇਟ ਆ। ਸਾਡਾ ਪਲਾਨ ਆਲਰੇਡੀ ਪੇਸ਼ ਕੀਤਾ ਹੋਇਆ ਪਾਰਲੀਮੈਂਟ ਦੇ ਵਿੱਚ। Number 3, how we're going to fix this whole thing. We need to fix the budget. Fix the budget ਦਾ ਮਤਲਬ ਇਹ ਆ ਵੀ ਸਾਨੂੰ ਗਵਰਨਮੈਂਟ ਸਪੈਂਡਿੰਗ ਕੈਪ ਕਰਨੀ ਪੈਣੀ ਆ।
ਅਸੀਂ ਇੱਕ ਡਾਲਰ ਫॉर ਡਾਲਰ ਲਾਅ ਅਸੀਂ ਲਿਆਵਾਂਗੇ। ਉਹਦੇ ਵਿੱਚ ਜੇ ਕੋਈ ਵੀ ਕੋਈ ਡਿਪਾਰਟਮੈਂਟ, ਕੋਈ ਵੀ ਮਿਨਿਸਟਰ $1 ਖਰਚਣਾ ਚਾਹੁੰਦਾ ਪੀਅਰ ਪੋਲੀਐਵ ਦੇ ਥੱਲੇ, ਉਹਨਾਂ ਨੂੰ $1 ਦੀ ਸੇਵਿੰਗ ਲੱਭਣੀ ਚਾਹੀਦੀ ਆ। ਯੂਐਸ ਦੇ ਵਿੱਚ ਉਹਨਾਂ ਨੇ ਇੰਪਲੀਮੈਂਟ ਕੀਤਾ ਸੀਗਾ, ਬਹੁਤ ਇਫੈਕਟਿਵ ਸੀਗਾ ਬੈਲੈਂਸ ਬਜਟਸ ਲਿਆਉਣ ਦੇ ਵਿੱਚ। ਅਸੀਂ ਦੇਖ ਰਹੇ ਹਾਂ ਵੀ ਕਿੰਨਾ ਵੇਸਟਫੁਲ ਪੈਸਾ ਜਾਂਦਾ। ਇਹਨਾਂ ਨੇ ਫੋਰ ਇੰਸਟੈਂਸ $35 ਬਿਲੀਅਨ ਇੱਕ ਇਨਫਰਾਸਟ੍ਰਕਚਰ ਬੈਂਕ ਤੇ ਲਾਇਆ। ਉਹਦੇ ਵਿੱਚੋਂ ਇੱਕ ਪ੍ਰੋਜੈਕਟ ਵੀ ਨਹੀਂ ਕੰਪਲੀਟ ਹੋਇਆ। ਐਂਡ ਅਰਾਈਵ ਸਕੈਨ the app ਦੇਖਿਆ ਸੀ। So these kind of wasteful things.
even CRA ਦੇ ਵਿੱਚ ਅਸੀਂ
CRA ਦੇ ਵਿੱਚ ਵੀ ਬਹੁਤ ਕੁਝ ਆ। We have to cap the spending. ਅਸੀਂ ਉਹਦੇ ਨਾਲ ਕੀ ਹੋਊਗਾ, ਜਦੋਂ ਅਸੀਂ ਬਜਟ ਨੂੰ ਬੈਲੈਂਸ ਕਰਾਂਗੇ, Inflation ਤੇ ਇੰਟਰਸਟ ਰੇਟ ਥੱਲੇ ਆਉਣਗੇ। ਨੰਬਰ 4, ਜਿਹੜੀ ਗੱਲ ਤੁਸੀਂ ਕੀਤੀ ਆ ਅਮਰੀਕਨ ਤੇ ਕੈਨੇਡਾ ਦੀ, ਇੱਕ ਕ੍ਰਾਈਮ ਦੀ ਬਹੁਤ ਬਹੁਤ ਵੱਡਾ ਇਸ਼ੂ ਆ। We're going to fix the crime. ਜਿਹੜਾ ਇਹਨਾਂ ਨੇ ਸੌਫਟ ਔਨ ਕ੍ਰਾਈਮ ਪਾਲਿਸੀਜ਼ ਜਿਹੜੀਆਂ ਹੈਗੀਆਂ ਇਹਨਾਂ ਦੀਆਂ, we have to bring strict policies again. ਅਸੀਂ ਜੇਲ੍ਹ ਤੇ ਫੋਕਸ ਕਰਾਂਗੇ, ਨਾ ਕਿ ਜਿਹੜਾ ਬੇਲ ਇਹਨਾਂ ਨੇ ਜਿਹੜਾ ਇੰਨਾ ਈਜ਼ੀ ਕੀਤਾ ਹੋਇਆ, ਉਹਨੂੰ ਠੀਕ ਕਰਨਾ।
ਸੌਖਾ
So those are our four ways Conservative ਸਰਕਾਰ ਥੱਲੇ ਅਸੀਂ ਕੰਟਰੀ ਨੂੰ ਕਿੱਦਾਂ ਰਿਪੇਅਰ ਕਰਾਂਗੇ।
ਜੀ ਭਾਜੀ, ਹੁਣ ਜਿਹੜੇ ਚਾਰ ਮੁੱਦੇ ਹੈ ਨਾ ਜੋ ਇਹਨਾਂ ਨੇ ਜੋ ਲਾਂਚ ਕੀਤੇ ਨੇ, ਜਿਵੇਂ ਨੈਸ਼ਨਲ ਫਾਰਮਾ ਕੇਅਰ ਪਲਾਨ ਹੋ ਗਿਆ, Canada Disability Benefit, School Food Program, National School Food Program ਔਰ Child Care Expansion Loan Program। ਇਹਦੇ ਵਿੱਚੋਂ ਹੁਣ ਜ਼ਿਆਦਾਤਰ ਸਾਡੇ ਸੁਣਨ ਚ ਆ ਰਿਹਾ ਹੈ ਜਾਂ ਇੱਕ ਅਸੀਂ ਅੱਜਕੱਲ ਸਰਵਿਸ ਦੀ ਗੱਲ ਕਰਦੇ ਹਾਂ ਜਾਂ ਕਹਿੰਦੇ ਨਾ ਸੂਤਰੋਂ ਕੇ ਮੁਤਾਬਿਕ ਜਿਹੜਾ ਹੁੰਦਾ, ਕਹਿੰਦੇ ਨੇ ਜੇ ਕੰਜ਼ਰਵੇਟਿਵ ਦੀ ਸਰਕਾਰ ਬਣਦੀ ਹੈ ਤੇ ਜਿਹੜਾ ਫਾਰਮਾ ਕੇਅਰ ਪਲਾਨ ਹੈ, ਇਹਦੇ ਉੱਪਰ ਹੋ ਸਕਦਾ ਕਿ ਇਹਨੂੰ ਵੀ ਬੰਦ ਕਰ ਦਿੱਤਾ ਜਾਵੇ।
Look, what we have to take a look at first, ਪਾਜੀ, ਸਾਨੂੰ ਅਜੇ ਤੱਕ we have to remember ਹਜੇ pharmacare ਆਇਆ ਨਹੀਂ ਅੱਗੇ। Pharmacare is not implemented right now, and this is not real pharmacare. ਸਾਡੀ ਪ੍ਰਾਇਓਰਟੀ ਕੀ ਆ? ਪਹਿਲਾਂ ਤਾਂ ਆਫ ਕੋਰਸ ਆਫਟਰ ਜਦੋਂ ਅਸੀਂ ਗਵਰਨਮੈਂਟ ਫਾਰਮ ਕਰਾਂਗੇ, we have to look at the books and see what's going on, ਵੀ ਕਿਹੜੇ ਪ੍ਰੋਗਰਾਮ ਇਫੈਕਟਿਵ ਆ, ਵੀ ਕਿਹੜੇ ਨਹੀਂ ਹੈਗੇ। ਹੁਣ ਜਿਹੜਾ ਡੈਂਟਲ ਪ੍ਰੋਗਰਾਮ ਆ, ਜਿਹੜੇ ਡੈਂਟਿਸਟ ਆ, they're speaking out against the program.
ਹਾਂਜੀ, ਉਹ ਵੀ ਇੱਕ ਚੱਲਦਾ ਪਿਆ ਜੀ, ਉਹਨਾਂ ਦਾ ਇੱਕ ਤਰ੍ਹਾਂ ਦਾ ਪਟੀਸ਼ਨ ਚੱਲਦੀ ਪਈ ਹੈ ਜੀ।
If we think that ਜੇ ਅਸੀਂ ਲਿਬਰਲ ਸਰਕਾਰ ਦਾ ਟਰੈਕ ਰੈਕੋਰਡ ਦੇਖੀਏ, can any of us say ਵੀ ਜੋ ਵੀ ਇਹਨਾਂ ਨੇ ਅੱਜ ਦੇ ਡੇਟ ਦੇ ਵਿੱਚ ਕੋਈ ਵੀ ਪ੍ਰੋਗਰਾਮ ਕੋਈ ਪ੍ਰੋਪਰ ਕੀਤਾ ਜਾਂ ਕੋਈ ਇਫੈਕਟਿਵ ਹੋਇਆ? We can't.
ਹੂੰ ਹੂੰ
We have not seen effective program. A government cannot run program. ਅਸੀਂ ਕੀ ਚਾਹੁੰਦੇ ਹਾਂ? We need more competition. If we want to have prices come down, ਇੱਕ ਤਾਂ ਅਸੀਂ ਪੈਸੇ ਘੱਟ ਲਈਏ ਲੋਕਾਂ ਤੋਂ। ਅਸੀਂ ਪ੍ਰੋਮਿਸ ਕੀਤਾ ਅਸੀਂ ਇਨਕਮ ਟੈਕਸ ਘਟਾਵਾਂਗੇ ਲੋਕਾਂ ਦਾ। ਟੈਕਸਸ ਅਸੀਂ ਘਟਾਵਾਂਗੇ, ਕਾਰਬਨ ਟੈਕਸ ਨੂੰ ਖਤਮ ਕਰਾਂਗੇ। That way you keep more in your pocket. ਦੂਜੀ ਗੱਲ ਜਿਹੜੀ ਬਹੁਤ ਵੱਡਾ ਇਸ਼ੂ ਆ ਕੈਨੇਡਾ ਦੇ ਵਿੱਚ, ਪ੍ਰੋਡਕਟਿਵਿਟੀ ਦਾ ਇਸ਼ੂ ਆ। ਪ੍ਰੋਡਕਟਿਵਿਟੀ ਦਾ ਮਤਲਬ ਇਹ ਆ ਵੀ how successful is each Canadian, ਜਿਹਨੂੰ ਅਸੀਂ GDP ਪਰ ਕੈਪੀਟਾ ਕਹਿੰਦੇ ਆ। 6 consecutive quarters ਦੇ ਵਿੱਚ ਉਹ ਘਟਦਾ ਜਾ ਰਿਹਾ। ਇਨ ਫੈਕਟ ਸਾਡੀ ਸਲੋਐਸਟ ਗਰੋਥ ਹੋਣੀ ਆ ਪੂਰੀ ਡਿਵੈਲਪਡ ਕੰਟਰੀਜ਼ ਵਿੱਚ until 2060। ਉਹਦੇ ਨਾਲ ਨਾਲ ਕੰਪੀਟੀਸ਼ਨ ਘਟਦੀ ਆ। That means investment ਨਹੀਂ ਹੋ ਰਹੀ ਕੈਨੇਡਾ ਦੇ ਵਿੱਚ, ਬਾਹਰ ਨੂੰ ਜਾਂਦੀ ਆ।
We have to get more competition, keep taxes low, ਤਾਂ ਕਿ businesses ਇੱਥੇ ਆਉਣਾ ਚਾਹਣ, ਉਹਦੇ ਨਾਲ ਜ਼ਿਆਦਾ products
invest ਜ਼ਿਆਦਾ ਹੋਣ ਇੱਥੇ।
And availability of products. ਹੁਣ ਜੇ ਜ਼ਿਆਦਾ prescription drugs ਹੋਣਗੇ ਕੈਨੇਡਾ ਦੇ ਵਿੱਚ, the end result ਹੋਊਗਾ ਵੀ at least prices ਘਟ ਜਾਣਗੀਆਂ। We need more of that, not less of that.
ਪਰ ਤੁਸੀਂ ਸਹਿਮਤ ਹੋ ਜਿਹੜਾ ਨੈਸ਼ਨਲ ਫਾਰਮਾ ਕੇਅਰ ਪਲਾਨ ਹੈ ਔਰ ਡੈਂਟਲ ਪਲਾਨ ਹੈ, ਇਹ ਜਿਹੜਾ ਹੁਣ ਕਿਹਾ ਜਾ ਰਿਹਾ ਹੈ, ਸੋ ਅਸੀਂ ਸਾਰੇ ਜਾਣਦੇ ਹੀ ਆ ਨਾ ਕਿ ਜਿਹੜਾ ਪੂਰਾ ਪਲਾਨ ਹੈ, ਤੇ ਇਸ ਦੇ ਨਾਲ ਇਹ ਥੋੜਾ ਜਿਹਾ ਤੁਹਾਨੂੰ ਲੱਗਦਾ ਨਹੀਂ ਕਿ Canadians ਦੀ ਲਾਈਫ ਥੋੜੀ ਸੌਖੀ ਹੋ ਜਾਊਗੀ?
There's no proof of that yet. Pharmacare ਤਾਂ ਹਜੇ ਐਕਟੀਵੇਟ ਵੀ ਨਹੀਂ ਹੋਇਆ ਐਂਡ ਜਿਹੜਾ ਡੈਂਟਲ ਕੇਅਰ ਹੈ, ਐਗਜ਼ਾਮਪਲ ਤਾਂ ਕਲੀਅਰ ਹੈ, ਹਜੇ ਡੈਂਟਿਸਟ are fighting back. ਉਹ ਆਪ ਕਹਿ ਰਹੇ ਨੇ ਵੀ this is not a good program. In fact, what's happening is ਇਹ ਜੇ ਜਿੰਨੇ ਵੀ ਪ੍ਰੋਗਰਾਮ ਕੱਢਦੇ ਆ, the problem is ਭਾਜੀ, ਜਸਟਿਨ ਟਰੂਡੋ ਸਾਹਿਬ ਕੰਟਰੋਲ ਮੰਗਦੇ ਆ। It is his passion to have control on everything. Conservatives ਦਾ ਇਹ ਕਹਿਣਾ ਆ, we want to put control back in your hands.
ਅੱਛਾ, ਪ੍ਰੋਗਰਾਮਸ NDP ਵੱਲੋਂ ਜਿਹੜੇ ਪੇਸ਼ ਕੀਤੇ ਗਏ ਸੀ ਉਹ?
ਇਹ of course NDP support ਕਰਦੇ ਆ, but it just goes to show that ਜੋ ਵੀ ਇਹ ਕਰ ਰਹੇ ਆ, it's not helping Canadians. Actually ਸਾਰਾ ਕੁਝ ਮਹਿੰਗਾ ਹੋਈ ਜਾਂਦਾ। ਕੋਈ ਕਹਿ ਸਕਦਾ ਵੀ ਉਹਨਾਂ ਦੀ ਲਾਈਫ 9 ਸਾਲਾਂ ਤੋਂ ਬਾਅਦ ਕੋਈ ਸਹੀ ਆ?
ਸਹੀ ਹੋਈ ਹੈ? ਇੱਕ ਹੋਰ ਸਵਾਲ ਹੈ ਮੇਰਾ ਨਾ ਇਹਨਾਂ ਪ੍ਰੋਗਰਾਮਸ ਨੂੰ ਲੈ ਕੇ ਕਿ ਤੁਹਾਨੂੰ ਲੱਗਦਾ ਹੈ ਕਿ ਲਿਬਰਲ ਸਰਕਾਰ ਨੇ ਇਸੇ ਲਈ ਇਹਨਾਂ ਪ੍ਰੋਗਰਾਮ ਨੂੰ ਮਨਜ਼ੂਰੀ ਦਿੱਤੀ ਹੈ ਜਸਟ because ਜਿਹੜੀ ਉਹਨਾਂ ਦੀ ਸਪੋਰਟ NDP ਦੀ ਇਹਨਾਂ ਨਾਲ ਰਵੇ?
To some point, and of course they're looking for votes. But the problem is there is no proof ਵੀ ਆ ਚੀਜ਼ਾਂ ਨਾਲ ਤੁਹਾਡੀ ਮਹਿੰਗਾਈ ਘਟ ਜੂਗੀ or your life is going to get better, because there is no proof yet.
ਸੌਖੀ ਹੋ ਜਾਊਗੀ, ਹਾਂ।
ਜਿੰਨੇ programs ਇਹਨੇ ਕੱਢੇ ਆ ਪਿਛਲੇ 9 ਸਾਲ ਦੇ ਵਿੱਚ, at the end of the day ਫਿਰ ਵੀ cost of living crisis ਆ, because ਜਿਹੜੇ ਜਸਟਿਨ ਟਰੂਡੋ ਸਾਹਿਬ ਹੈ, ਉਹ ਹੋਰ ਕੁਝ ਨਹੀਂ ਦੇਖ ਰਹੇ। ਦੋ ਚੀਜ਼ਾਂ ਆ, ਜਸਟਿਨ ਟਰੂਡੋ ਸਾਹਿਬ ਆਪਣੀ ਰੀ-ਇਲੈਕਸ਼ਨ ਦੇਖ ਰਹੇ ਆ ਤੇ ਜਿਹੜੇ ਜਗਮੀਤ ਸਿੰਘ ਆ, ਉਹ ਆਪਣੀ ਪੈਨਸ਼ਨ ਵੱਲ ਧਿਆਨ ਦੇ ਰਹੇ ਆ। ਪੈਨਸ਼ਨ ਦੇ ਲਾਲਚ ਦੇ ਪਿੱਛੇ ਇੰਨੀ ਜ਼ਿਆਦਾ Canadians ਨੂੰ ਸਫਰ ਕਰਨਾ ਪਿਆ because of that, and that's too bad because he's propping up the most corrupt prime minister in Canadian history.
ਨਹੀਂ, ਇਹ ਬਹੁਤ ਸਾਰੇ ਜਿਹੜੇ ਸਵਾਲ ਸਾਡੇ ਕੋਲ ਪਹੁੰਚੇ ਨੇ ਹਲਨ ਸਾਹਿਬ, ਇਸ ਦੇ ਵਿੱਚ ਅਗੇਨ ਇੱਕ ਸਵਾਲ ਇਹ ਹੈ ਕਿ ਜੇ ਤੁਹਾਡੀ ਸਰਕਾਰ ਬਣ ਜਾਂਦੀ ਹੈ, ਸੋ ਫਸਟ ਪ੍ਰਾਇਓਰਟੀ ਜਾਂ ਫਸਟ ਜਿਹਨੂੰ ਕਹਿੰਦੇ ਨੇ ਨਾ ਕਿ ਹਾਂ, ਸਭ ਤੋਂ ਪਹਿਲਾਂ ਅਸੀਂ ਇੱਥੇ ਕੰਮ ਕਰਨਾ ਹੈ। ਚਲੋ ਹਾਊਸਿੰਗ ਵੀ ਆ ਜੂਗੀ, ਹਰ ਚੀਜ਼ ਹੈ, ਬਟ ਸਭ ਤੋਂ ਪਹਿਲਾਂ ਜੇ ਤੁਹਾਡੀ ਸਰਕਾਰ ਬਣ ਜਾਂਦੀ ਹੈ ਤੇ ਕਿਸ ਚੀਜ਼ ਤੇ ਜਿਹੜਾ ਕੰਮ ਕਰਨਾ ਸ਼ੁਰੂ ਹੋ ਜਾਵੇਗਾ?
ਅਗੇਨ, ਉਹ ਜਿਹੜੇ ਸਾਡਾ ਚਾਰ ਪਿਲਰ ਦਾ ਪਲੇਟਫਾਰਮ ਆ, ਉਹ ਕਲੀਅਰ ਆ।
Clear.
Those are all major priorities.
ਠੀਕ ਹੈ।
Housing crisis ਆ, ਉਹਦਾ ਪਲਾਨ ਮੈਂ ਦੱਸ ਚੁੱਕਾ।
ਮਹਿੰਗਾਈ ਘਟੂਗੀ?
ਮਹਿੰਗਾਈ ਘਟੂਗੀ।
ਅੱਛਾ ਜੀ।
Because look, right away ਮਹਿੰਗਾਈ ਘਟੂਗੀ। ਜਿਹੜਾ ਕਾਰਬਨ ਟੈਕਸ ਆ, ਹੁਣ ਇੰਨਾ ਜ਼ਿਆਦਾ ਨੈਗੇਟਿਵ ਇਫੈਕਟ ਆ, ਉਹ ਇੱਕਦਮ ਖਤਮ ਕਰਾਂਗੇ, because farmers ਤੇ ਵੀ ਉਹ ਟੈਕਸ ਲੱਗਦਾ।
ਟਰੱਕਰਸ ਤੇ ਲੱਗ ਰਿਹਾ, ਐਂਡ ਆਫ ਡੇ ਜਿਹੜਾ ਜਿਹੜਾ ਫੂਡ ਵੇਚ ਵੀ ਰਿਹਾ, ਉਹਨਾਂ ਤੇ ਵੀ ਲੱਗ ਰਿਹਾ, because ਜਦੋਂ ਤੁਸੀਂ ਫੂਡ ਚੇਨ ਨੂੰ ਦੇਖ ਰਹੇ ਆ, ਐਂਡ ਆਫ ਡੇ ਉਹ ਜਿਹੜਾ ਫੂਡ ਖਰੀਦ ਰਿਹਾ, ਉਹਨੂੰ ਕਾਰਬਨ ਟੈਕਸ ਲੱਗੂਗਾ। ਨਾਲੇ ਜਿਹੜਾ ਅਸੀਂ ਟੋਟਲ Inflation ਨੰਬਰ ਅੱਜ ਦੀ ਡੇਟ ਦੇ ਵਿੱਚ ਦੇਖ ਰਹੇ ਹਾਂ, 2.9% ਆ। ਜੇ ਅਸੀਂ ਕਾਰਬਨ ਟੈਕਸ ਖਤਮ ਕਰਦੇ ਹਾਂ ਰਾਈਟ now, overnight 0.6% ਖਤਮ ਹੋ ਜਾਊਗਾ। What does that mean? ਉਹਦਾ ਮਤਲਬ ਇਹ ਆ ਵੀ ਬੈਂਕ ਦਾ ਟਾਰਗੇਟ ਰੇਂਜ 2% ਆ, it would get close to 2%. ਜਿਹੜੇ high interest rates ਦੇਖ ਰਹੇ ਹਾਂ, it would help them lower the interest rates faster.
So everything is connected.
Everything is connected.
I think through inflation only, ਹੈ ਨਾ, ਕਿ ਜਦੋਂ Inflation ਘਟੂਗਾ ਜਾਂ ਜੇ ਸਪੋਜ਼ ਜਿਵੇਂ ਤੁਸੀਂ ਕਹਿੰਦੇ ਹੋ ਕਿ ਐਕਸ ਦਾ ਟੈਕਸ ਹੈ ਨਾ, ਸੋ ਤੁਸੀਂ ਕੰਪਲੀਟਲੀ ਉਹਨੂੰ ਖਤਮ ਕਰਨ ਦੇ ਹੱਕ
Consumer carbon tax will be finished overnight. Alberta ਦੇ ਵਿੱਚ ਵੀ ਇਹੀ ਦੇਖਿਆ ਸੀਗਾ ਜਦੋਂ 29 ਦੇ ਵਿੱਚ, 2019 ਦੇ ਵਿੱਚ ਜਦੋਂ ਕੰਜ਼ਰਵੇਟਿਵ ਸਰਕਾਰ ਬਣੀ ਸੀ, ਬਿੱਲ ਨੰਬਰ 1 ਸੀਗਾ ਕਾਰਬਨ ਟੈਕਸ ਨੂੰ ਖਤਮ ਕਰਨਾ। ਉਹਦੇ ਨਾਲ ਕਿੰਨਾ ਜ਼ਿਆਦਾ ਜਿੰਨੀ ਰਿਲੀਫ ਮਿਲੀ ਆ ਉਹਦੇ ਕਰਕੇ, it's because of that.
ਹੁਣ ਸਸਕੈਚੁਅਨ ਦੇ ਪ੍ਰੀਮੀਅਰ ਸਾਹਿਬ ਨੇ, ਤੁਸੀਂ ਦੇਖਿਆ ਹੀ ਹੈ, ਮੋ ਜੀ ਨੇ ਕਿਹਾ ਕਿ ਮੈਂ ਨਹੀਂ ਭੇਜਦਾ। ਸੋ ਉਹ ਜਿਹੜੀ ਡਿਬੇਟ ਚੱਲ ਰਹੀ ਹੈ, ਉਹ ਵੀ ਅਨਦਰ ਲੈਵਲ ਤੇ ਹੈ। ਸੋ ਉਹਦੇ ਵਿੱਚ ਵੀ ਹੁਣ ਕੀ ਹੁੰਦਾ ਹੈ, ਇਹ ਤਾਂ ਨਹੀਂ ਪਤਾ, ਬਟ ਚਲੋ ਇਵੈਂਚੁਅਲੀ ਤਾਂ
ਬਟ ਦੇਖੋ, ਜਿੱਥੇ ਜਸਟਿਨ ਟਰੂਡੋ ਸਾਹਿਬ ਤੇ ਜਗਮੀਤ ਸਿੰਘ ਦੀ ਸਪੋਰਟ ਦੇ ਨਾਲ ਉਹ ਹੋਰ ਵੀ ਚੀਜ਼ਾਂ ਮਹਿੰਗੇ ਕਰੀ ਜਾਂਦੇ ਆ, provinces are stepping up for their constituents. ਉਹ ਆਪ ਕਰ ਰਹੇ ਆ ਵੀ ਜੇ ਹੁਣ ਫੈਡਰਲ ਸਰਕਾਰ ਨਹੀਂ ਕਰ ਰਹੀ, ਕੋਈ ਕੰਮ ਨਹੀਂ ਕਰ ਰਹੀ, then let us step up. ਅਸੀਂ ਹੁਣ ਮਹਿੰਗਾਈ ਘਟਾਵਾਂਗੇ।
ਜੀ, ਹਲਨ ਸਾਹਿਬ, ਜਿਹੜਾ ਨਾ ਇੱਕ ਕਹਿੰਦੇ ਨੇ ਕਿ ਅਸੀਂ ਨਾ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਜਾਂ ਪੰਜਾਬ ਦੀ ਪੋਲਿਟਿਕਸ ਜਦੋਂ ਅਸੀਂ ਦੇਖਦੇ ਹਾਂ ਤੇ ਹਮੇਸ਼ਾ ਨਾ ਇੱਕ ਗੱਲ ਹੁੰਦੀ ਹੈ ਜਿਹੜੀ ਕਿ ਜਿਹੜੇ ਸਹੀ ਉੱਥੇ ਦੇ ਪੱਤਰਕਾਰ ਨੇ ਉਹ ਕਰਦੇ ਹੁੰਦੇ ਨੇ ਕਿ ਜਿਹੜੀ ਗਰਿਮਾ ਹੁੰਦੀ ਹੈ ਨਾ ਹਾਊਸ ਆਫ ਕਾਮਨਸ ਦੀ, ਹਮੇਸ਼ਾ ਰਹਿਣੀ ਚਾਹੀਦੀ ਹੈ। ਅਸੀਂ ਨਾ ਇੱਥੇ ਵੀ ਹੁਣ ਥੋੜਾ ਬਹੁਤ ਇਹ ਦੇਖਣ ਲੱਗ ਗਏ, ਵਰਡ ਯੂਜ਼ ਕਰਨ ਲੱਗ ਗਏ, ਆਫ ਕੋਰਸ ਅੰਗਰੇਜ਼ੀ ਦੇ ਵਿੱਚ, ਜਿੱਥੇ ਹੁਣ ਜਿਵੇਂ ਦੋ ਲੀਡਰਸ ਦੀ ਆਪਸ 'ਚ ਬਹਿਸਬਾਜ਼ੀ ਜਦੋਂ ਹੁੰਦੀ ਹੈ, ਪਰ ਉਹ ਜਿਹੜੀ ਬਾਹਰ ਨਿਕਲ ਕੇ ਸਹੀ ਨਹੀਂ ਆਉਂਦੀ। ਕਈ ਲੋਕ ਕਹਿੰਦੇ ਨੇ ਕਿ ਬਿਲਕੁਲ ਸਹੀ ਹੈ, ਕਈ ਕਹਿੰਦੇ ਨੇ ਕਿ ਨਹੀਂ ਹੈ ਨਾ, ਇੱਕ ਡਿਬੇਟ ਸ਼ੁਰੂ ਹੋ ਗਈ ਇੱਥੇ। ਸੋ ਐਸਾ ਕੀ ਕਹਿਤਾ ਟਰੂਡੋ ਸਾਹਿਬ ਨੇ, <laughs> ਜਿਹੜੇ ਕੰਜ਼ਰਵੇਟਿਵ ਲੀਡਰ ਨੇ ਪੋਲੀਵ ਸਾਹਿਬ, ਕਿ ਉਹਨਾਂ ਨੇ ਉਹਨਾਂ ਨੂੰ ਵੈਕੋ ਕਹਿ ਕੇ ਔਰ ਉਸ ਤੋਂ ਬਾਅਦ ਹੋਰ ਵੀ ਤਿੰਨ ਚਾਰ ਚੰਗੇ ਚੰਗੇ, ਕਹਿੰਦੇ ਨੇ ਨਾ, ਸ਼ਬਦ ਜਿਹੜੇ ਨੇ ਉਹ ਯੂਜ਼ ਕੀਤੇ। ਔਰ ਉਸ ਤੋਂ ਬਾਅਦ ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੂੰ ਬਾਹਰ ਜਾਣਾ ਪਿਆ ਔਰ ਉਸ ਤੋਂ ਬਾਅਦ ਉਹ ਸਾਰਿਆਂ ਨੂੰ ਨਾਲ ਸਾਰੇ ਉਹਨਾਂ ਨਾਲ ਸਾਥ ਦਿੱਤਾ। ਉਸ ਤੋਂ ਬਾਅਦ ਵੀ ਉਹ ਕਹਿੰਦੇ ਨੇ, "I don't have any regrets ਕਿ ਮੈਂ ਉਹਨਾਂ ਨੂੰ ਇਹ ਚੀਜ਼ ਕਹੀ ਹੈ।" ਸੋ ਉਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ, ਕੀ ਵਿਚਾਰ ਆ?
ਬਿਲਕੁਲ, ਸੋ ਜਸਟ ਫॉਰ ਕੰਟੈਕਸਟ, ਕੱਲਾ ਵੈਕੋ ਪ੍ਰਾਈਮ ਮਿਨਿਸਟਰ ਨਹੀਂ ਕਿਹਾ, ਵੈਕੋ ਪਾਲਿਸੀਜ਼ ਕਹੀਆਂ। ਐਂਡ ਵਾਈ, ਸਾਨੂੰ ਕੰਟੈਕਸਟ ਵੀ ਦੇਖਣਾ ਚਾਹੀਦਾ। BC ਦੇ ਵਿੱਚ ਅਸੀਂ ਡਰੱਗ ਦਾ ਇਸ਼ੂ ਦੇਖ ਰਹੇ ਹਾਂ like we've never seen before. In fact, 2500 ਲੋਕੀ ਮਰੇ ਆ ਡਰੱਗਸ ਕਰਕੇ। ਵੈਕੋ ਪਾਲਿਸੀਜ਼ ਦੀ ਜਿਹੜੀ ਗੱਲ ਚੱਲ ਰਹੀ ਆ, it's because ਜਿਹੜੀ NDP BC ਦੀ ਸਰਕਾਰ ਆ, with the support of Jagmeet Singh and Justin Trudeau ਸਾਹਿਬ, ਉਹਨਾਂ ਨੇ tax payer funded free drugs ਲੋਕਾਂ ਨੂੰ ਦੇ ਰਹੇ ਨੇ। ਉਹਦੇ ਨਾਲ ਕੀ ਹੋਇਆ? ਓਪੀਓਇਡ ਕ੍ਰਾਈਸਿਸ ਬਹੁਤ ਜ਼ਿਆਦਾ ਵੱਧ ਗਿਆ ਉੱਥੇ। Those are the wacko policies, because ਜਿਹੜੇ ਹੁਣ ਫ੍ਰੀ ਡਰੱਗਸ ਲੈ ਰਹੇ ਆ, ਟੈਕਸ ਪੇਅਰ ਫੰਡਡ ਡਰੱਗਸ ਲੈ ਰਹੇ ਆ, ਉਹ ਆਪ ਨਹੀਂ ਨਸ਼ਾ ਲੈਂਦੇ, ਉਹ ਬੱਚਿਆਂ ਨੂੰ ਵੇਚਦੇ ਆ because they're not strong enough. ਸੋ ਇਹ ਇੱਕ ਵੱਡਾ ਐਪੀਡੈਮਿਕ ਆਪ ਹੀ ਗਵਰਨਮੈਂਟ ਨੇ ਸਪੋਰਟ ਕਰਕੇ ਕ੍ਰੀਏਟ ਕੀਤਾ। ਸਾਡਾ ਇਹ ਕੰਜ਼ਰਵੇਟਿਵਸ ਦਾ ਇਹੀ ਕਹਿਣਾ ਆ, ਐਂਡ ਅਲਬਰਟਾ ਸਰਕਾਰ ਇਹਦੇ ਤੇ ਪਹਿਰਾ ਵੀ ਦੇ ਰਹੀ ਆ ਵੀ ਸਾਨੂੰ ਟ੍ਰੀਟਮੈਂਟ ਦੇ ਉੱਪਰ ਫੋਕਸ ਕਰਨਾ ਚਾਹੀਦਾ, ਨਾ ਕਿ ਅਸੀਂ ਡਰੱਗਸ ਦਈਏ ਲੋਕਾਂ ਨੂੰ। ਐਂਡ ਇਹਨਾਂ ਦੀ ਵੈਕੋ ਪਾਲਿਸੀਜ਼ ਕਰਕੇ ਤਾਂ ਹੀ ਇਹ ਵਰਡ, ਸ਼ਬਦ ਨਿਕਲਿਆ ਸਾਡੇ ਲੀਡਰ ਸਾਹਿਬ ਤੋਂ। ਪਰ ਤੁਸੀਂ ਆਪ ਆਪ ਦੇਖ ਲਓ, ਭਾਵੇਂ ਮੈਂ ਹੋਵਾਂ, ਜਦੋਂ ਮੈਂ ਕੁਐਸਚਨ ਕਰਦਾ ਪ੍ਰਾਈਮ ਮਿਨਿਸਟਰ ਨੂੰ, Chrystia Freeland, Deputy Prime Minister, Finance Minister ਨੂੰ, ਜਾਂ ਜਦੋਂ ਸਾਡੇ ਲੀਡਰ ਸਾਹਿਬ ਜਸਟਿਨ ਟਰੂਡੋ ਸਾਹਿਬ ਨੂੰ ਕੁਐਸਚਨ ਪੁੱਛਦੇ ਆ, ਜੇ ਕੋਈ ਵੀ ਕੋਈ ਆਨਸਰ ਲੱਭ ਸਕਦਾ ਉਹਨਾਂ ਦੇ ਆਨਸਰ ਤੋਂ, ਤੇ I would be surprised. ਅਸੀਂ ਇੱਕ ਗੱਲ ਤੇ, ਕੋਈ ਇਸ਼ੂ ਬਾਰੇ ਅਸੀਂ ਕੁਐਸਚਨ ਪੁੱਛਦੇ ਆ, ਉਹ ਕਦੇ ਨਹੀਂ ਆਨਸਰ ਕਰਦੇ। ਉਹ ਗੱਲ ਕਿਤੇ ਹੋਰ ਲੈ ਜਾਂਦੇ ਆ ਜਾਂ ਡਿਸਟਰੈਕਟ ਕਰਨ ਲਈ ਕਿਤੇ ਹੋਰ ਗੱਲ ਲੈ ਜਾਂਦੇ ਆ। ਐਂਡ ਆਫ ਕੋਰਸ ਕੈਨੇਡੀਅਨ ਬਹੁਤ ਫਰਸਟ੍ਰੇਟਡ ਆ। ਉਹ ਇਹ ਚੀਜ਼ਾਂ ਨੂੰ ਦੇਖ ਕੇ ਕਹਿ ਰਹੇ ਆ ਵੀ ਯਾਰ, ਕੋਈ ਆਨਸਰ ਨਹੀਂ ਹੁੰਦਾ ਉਹਨਾਂ ਕੋਲੋਂ, ਉਹ ਕਿਤੇ ਨਾ ਕਿਤੇ ਹੋਰ ਲੈ ਜਾਂਦੇ ਆ ਗੱਲ। ਬਟ ਜਿਹੜੇ ਸਾਡੇ ਕੁਐਸਚਨਸ ਆ, ਅਸੀਂ ਕੈਨੇਡੀਅਨਸ ਵੱਲੋਂ ਕੁਐਸਚਨਸ ਪੁੱਛ ਰਹੇ ਆ, passionately we're asking questions, and ਤੁਸੀਂ ਆਪ ਕਲਿੱਪਸ ਦੇਖ ਸਕਦੇ ਹੋ why things are so frustrated. ਤਾਂ ਹੀ ਇੰਨਾ ਸਿਰਗਰਮ ਹੋ ਜਾਂਦਾ ਅੰਦਰ, it's because of that.
ਪਰ ਤੁਹਾਨੂੰ ਲੱਗਦਾ ਨਹੀਂ ਕਿ ਜਿਹੜਾ ਵਰਡ ਹੈ ਉਹ ਅਵੋਇਡ ਕੀਤਾ ਜਾ ਸਕਦਾ ਸੀ?
It's a very practical word, in fact allowed ਆ, ਇਦਾਂ ਨਹੀਂਗਾ ਵੀ ਤੁਸੀਂ ਨਹੀਂ ਯੂਜ਼ ਕਰ ਸਕਦੇ। ਇਨ ਫੈਕਟ NDP ਨੇ ਕਈ ਵਾਰ ਇਹ ਸੇਮ ਵਰਡ ਯੂਜ਼ ਕੀਤਾ। ਉਹਨਾਂ ਜਿਹੜਾ ਹਾਊਸ ਲੀਡਰ ਆ, ਉਹਨੇ ਵੀ ਬਹੁਤ ਵਾਰ ਸ਼ਬਦ ਯੂਜ਼ ਕੀਤਾ, ਪਰ ਉਹਨੇ ਕਦੇ ਨਹੀਂ ਰੋਕਿਆ ਸਪੀਕਰ ਨੇ। ਜਿਹੜਾ ਸਾਡਾ ਸਪੀਕਰ ਆ, ਉਹ ਜਸਟਿਨ ਟਰੂਡੋ ਦਾ ਸਪੀਕਰ ਆ।
ਤੁਹਾਡੇ ਵੱਲੋਂ ਮੰਗ ਵੀ ਹੈ ਕਿ
ਆਲਰੇਡੀ ਉਹਨੂੰ ਰਿਜ਼ਾਈਨ ਕਰਨਾ ਚਾਹੀਦਾ। ਪਹਿਲਾਂ ਵੀ ਉਹਨੇ ਇੱਕ ਪਾਰਟੀਜ਼ਨ, because speaker ਇੱਕ ਨਾਨ ਪਾਰਟੀਜ਼ਨ ਬੰਦਾ ਹੋਣਾ ਚਾਹੀਦਾ ਔਰ ਫੀਮੇਲ। ਉਹ ਜਿਹੜਾ person, that person should be non partisan, ਪਰ ਇਹ ਸਪੀਕਰ ਨੇ ਕਲੀਅਰਲੀ ਆਪਣੀ ਇੰਟੈਂਸ਼ਨ ਵੀ ਦਿਖਾਈ ਆ, because ਉਹਨੇ ਇੱਕ ਪਾਰਟੀਜ਼ਨ ਵੀਡੀਓ ਵੀ ਕੱਢੀ ਸੀ in his robes for a Liberal candidate. So he is Justin Trudeau speaker, not a non-partisan speaker.
ਦੇਖੋ, ਚਲੋ ਹਾਊਸ ਆਫ ਕਾਮਨਸ ਤੇ ਫਿਰ ਦੁਬਾਰਾ ਆ ਜਾਂਦੇ ਕਿ ਦੇਖੋ, ਇਹ ਕਈ ਵਾਰ ਹੋ ਵੀ ਜਾਂਦਾ, ਇਟਸ ਕਹਿੰਦੇ ਨਾ ਸਲੈਂਗ ਕਹਿ ਸਕਦੇ ਆ ਜਾਂ ਕੋਈ ਐਸਾ ਵਰਡ ਕਹਿ ਸਕਦੇ ਆ, ਚਲੋ। ਪਰ ਅਗੇਨ ਉਹ ਜਿਹੜੀ ਆ ਕਈ ਵਾਰ ਬਹਿਸਬਾਜ਼ੀ ਜਦੋਂ ਹੁੰਦੀ ਹੈ ਜਾਂ ਸਾਨੂੰ ਸਵਾਲ ਦੇ ਜਵਾਬ ਨਹੀਂ ਮਿਲਦੇ ਜਾਂ ਸਵਾਲ ਜਦੋਂ ਕਿਸੇ ਨੂੰ ਕਰੋ ਤੇ ਅੱਗੋਂ ਸਵਾਲ ਹੀ ਮਿਲਦਾ, ਤੇ ਸ਼ਾਇਦ ਇਦਾਂ ਦਾ, ਜਿਵੇਂ ਤੁਹਾਡੇ ਮੈਂ ਗੱਲ ਤੋਂ ਸਮਝ ਪਾਇਆ ਕਿ ਇਦਾਂ ਦਾ ਜਿਹੜਾ ਇੱਕ ਕਈ ਵਾਰ ਐਕਸਪ੍ਰੈਸ਼ਨ ਸਾਨੂੰ ਦੇਖਣ ਨੂੰ ਮਿਲਦਾ। ਸੋ ਅਗੇਨ ਹਲਨ ਸਾਹਿਬ, ਮੈਂ ਤੁਹਾਨੂੰ ਪੁੱਛਾਂਗਾ ਕਿ ਅੱਜ ਕੱਲ ਜਿਹੜੀ ਅਸੀਂ ਸੁਣਦੇ ਆ, ਕਈ ਵਾਰ ਸੁਣਦੇ ਆ ਕਿ ਲਿਬਰਲ ਨੇ ਦੇਖੋ ਬਜਟ ਤੋਂ ਪਹਿਲਾਂ ਹੀ ਸਾਰਾ ਕੁਝ ਡਿਸਕਲੋਜ਼ ਕਰਤਾ ਸੀ। ਵੈਸੇ ਇੱਦਾਂ ਦਾ ਅਸੀਂ ਪਹਿਲੀ ਵਾਰੀ ਸੁਣਿਆ ਕਿ ਬਜਟ ਤੋਂ ਪਹਿਲਾਂ ਇੱਕ ਇੱਕ ਕਰਕੇ ਉਹਨਾਂ ਨੇ ਹਰ ਦਿਨ ਅਨਾਉਂਸਮੈਂਟਸ ਕੀਤੀਆਂ ਔਰ ਕਿਹਾ ਕਿ ਅਸੀਂ ਤੁਹਾਡੇ ਹਿੱਤ ਦੇ ਵਿੱਚ ਆ। ਉਹਦੇ ਨਾਲ ਕੀ ਹੋਇਆ ਨਾ ਕਿ ਜਿਹੜਾ ਆਨਲਾਈਨ ਜਿਹੜੇ ਸਰਵੇਜ਼ ਹੁੰਦੇ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਨਾ, ਉਹ ਰੇਸ ਜਿਹੜੀ ਹੈ, ਜਿੱਥੇ ਕੰਜ਼ਰਵੇਟਿਵ ਥੋੜ੍ਹੇ ਜਿਹੇ ਅੱਗੇ ਚੱਲ ਰਹੇ ਸੀ, ਉਹ ਫਿਰ ਥੋੜ੍ਹੀ ਜਿਹੀ ਪਿੱਛੇ ਨੂੰ ਹੋਣਾ ਸ਼ੁਰੂ ਹੋ ਗਿਆ। ਪਰ ਅਗੇਨ, ਜਿਹੜੇ ਪੋਲਸ ਦੇ ਨਾਲ ਅਸੀਂ ਨਹੀਂ ਜਾਂਦੇ, ਪਰ ਤੁਸੀਂ ਕੀ ਕਹਿਣਾ ਚਾਹੋਗੇ ਕਿ ਜੇ ਤੁਹਾਡੀ ਸਰਕਾਰ ਨੂੰ ਵੋਟ ਪਾਉਣਾ ਚਾਹੀਦਾ ਹੈ ਜਾਂ ਜਿਹੜੀ ਹੈ ਹੁਣ ਚੇਂਜ ਦੀ ਜਿਹੜੀ ਹੈ ਮੰਗ ਜੇ ਆਮ ਬੰਦਾ ਕਰ ਰਿਹਾ ਹੈ, ਸੋ ਉਹਨੂੰ ਕੀ ਕਰਨਾ ਚਾਹੀਦਾ ਹੈ ਔਰ ਤੁਹਾਨੂੰ ਬਿਲਕੁਲ ਆਰਾਮ ਨਾਲ, ਇਤਮਿਨਾਨ ਨਾਲ ਵੋਟ ਪਾ ਦੇਣਾ ਚਾਹੀਦਾ ਜਾਂ ਮੈਸੇਜ ਜਿਹੜਾ ਹੈ ਤੁਸੀਂ ਜਿੰਨੇ ਵੀ ਤੁਹਾਨੂੰ Canadians ਦੇਖ ਰਹੇ ਨੇ ਸਾਡੇ ਮਾਧਿਅਮ ਨਾਲ, ਉਹਨਾਂ ਨੂੰ ਤੁਸੀਂ ਕੀ ਕਹੋਗੇ?
Absolutely. ਦੇਖੋ, I'll just say to preface this ਵੀ ਅਸੀਂ polls ਵੱਲ ਨਹੀਂ ਦੇਖਦੇ। I don't think we should. ਜਿਹੜੀ on the ground reality ਆ, reality ਕੀ ਆ? 2 ਮਿਲੀਅਨ ਲੋਕੀ ਇੱਕ ਮਹੀਨੇ ਦੇ ਵਿੱਚ ਫੂਡ ਬੈਂਕਸ ਨੂੰ ਜਾ ਰਹੇ ਆ। ਇਸ ਸਾਲ ਦੇ ਵਿੱਚ 1 ਮਿਲੀਅਨ ਹੋਰ ਜਾਣੇ ਜਾਣਗੇ। ਅਸੀਂ ਹਾਊਸਿੰਗ ਕ੍ਰਾਈਸਿਸ ਦੇਖ ਰਹੇ ਹਾਂ, ਜਿਨ੍ਹਾਂ ਕੋਲ ਦੋ ਦੋ ਜੌਬਾਂ ਦੇ ਵਿੱਚ ਇੱਕ ਇੱਕ ਪਰਿਵਾਰ ਦੇ ਵਿੱਚ ਰਹਿ ਰਹੇ ਨੇ, ਉਹ ਵੀ ਹੁਣ ਫੂਡ ਬੈਂਕਸ ਵਿੱਚ ਨੂੰ ਜਾਈ ਜਾਂਦੇ ਆ। ਜਾਂ ਜਿਹੜੇ ਸਟੂਡੈਂਟ ਆ, ਅਸੀਂ ਦੇਖ ਰਹੇ ਹਾਂ ਬ੍ਰਿਜਾਂ ਦੇ ਥੱਲੇ ਰਹਿ ਰਹੇ ਨੇ ਐਂਡ ਨਰਸਿਸ, ਟੀਚਰਸ ਗੱਡੀਆਂ ਵਿੱਚ ਰਹਿਣ ਲੱਗ ਗਏ ਆ because of 9 years of failed policies. So we don't pay attention to polls, we pay attention to ਅਸੀਂ on the ground. ਹੁਣ ਸਾਡੇ ਲੀਡਰ ਸਾਹਿਬ ਕਿੰਨਾ ਟਰੈਵਲ ਕਰਦੇ ਆ, Canadians ਨਾਲ ਗੱਲ ਕਰ ਰਹੇ ਆ, ਅਸੀਂ ਵੀ ਬਹੁਤ ਟਰੈਵਲ ਕਰ ਰਹੇ ਆ। I think ਅਗਲੀ ਇਲੈਕਸ਼ਨ ਦੇ ਵਿੱਚ it's a clear difference. Clear difference ਇਹੀ ਆ ਜਿਹੜੀ ਸਾਡਾ ਐਨ ਕਲੀਅਰ ਆ ਸਾਰਿਆਂ ਦੇ ਸਾਹਮਣੇ। Canadians ਚਾਹਣਗੇ ਇੱਕ ਲਿਬਰਲ ਤੇ NDP ਸਰਕਾਰ ਦੁਬਾਰਾ, ਜਿਹੜੇ ਤੁਹਾਡੇ ਟੈਕਸਸ ਵਧਾਉਣਗੇ, ਕਾਰਬਨ ਟੈਕਸ ਨੂੰ ਕੁਆਡਰੂਪਲ ਕਰਨਗੇ, ਡਰੱਗਸ ਕ੍ਰਾਈਮ ਕੇਆਸ ਨੂੰ ਦੇਖ ਰਹੇ ਹਾਂ ਕਿੰਨਾ ਵੱਧ ਰਿਹਾ, ਹੋਰ ਉਹ ਵਧਾਉਣਗੇ, ਜਾਂ ਤੁਸੀਂ ਇੱਕ ਕਾਮਨ ਸੈਂਸ ਕੰਜ਼ਰਵੇਟਿਵ ਸਰਕਾਰ ਨੂੰ ਤੁਸੀਂ ਚੁਣੋਗੇ ਜਿਹਦੇ ਨਾਲ ਤੁਹਾਡਾ ਕਾਰਬਨ ਟੈਕਸ ਖਤਮ ਕਰਾਂਗੇ, ਮਹਿੰਗਾਈ ਨੂੰ ਘਟਾਵਾਂਗੇ, ਹਾਊਸਿੰਗ ਸਪਲਾਈ ਅਸੀਂ ਵਧਾਵਾਂਗੇ, ਉਹਦੇ ਨਾਲ ਫਿਰ ਤੁਹਾਡੀ ਹਾਊਸਿੰਗ ਕਾਸਟ ਜਿਹੜੀ ਆ ਉਹ ਘਟੂਗੀ ਤੇ ਜਿਹੜਾ ਬਜਟ ਆ ਉਹਨੂੰ ਕੰਟਰੋਲ ਕਰਾਂਗੇ ਤਾਂ ਕਿ ਤੁਹਾਡੀ ਇਨਕਮ ਟੈਕਸ, ਤੁਹਾਡੇ ਅਸੀਂ ਜਿਹੜੀ Inflation ਤੇ ਇੰਟਰਸਟ ਰੇਟਸ ਦੇਖ ਰਹੇ ਹਾਂ, ਉਹ ਘਟ ਸਕਦੇ ਆ। ਇੱਕ ਕਲੀਅਰ ਕੰਟਰਾਸਟ ਹੋਊਗਾ Canadians ਦੇ ਸਾਹਮਣੇ ਤੇ ਉਹ ਚੂਜ਼ ਕਰ ਸਕਦੇ ਆ, do they want more of the same of Jagmeet Singh and Justin Trudeau or do they want Pierre Poilievre, who is going to restore ਜਿਹੜੀ ਇੱਕ Canadian dream ਹੁੰਦੀ ਸੀਗੀ?
ਜੀ ਬਿਲਕੁਲ, ਮੈਨੂੰ ਲੱਗਦਾ ਹੈ ਕਿ ਕੈਨੇਡੀਅਨ ਡ੍ਰੀਮ ਦਾ ਹੋਣਾ ਅੱਜ ਕੱਲ, ਅੱਜ ਦੀ ਤਰੀਕ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕੈਨੇਡਾ ਨੂੰ ਕੋਈ ਛੱਡ ਕੇ ਜਾਵੇ ਜਾਂ ਕੈਨੇਡਾ ਨੂੰ। ਔਰ ਇਹ ਕੋਈ ਇੱਕ ਹੋਰ ਚੀਜ਼ ਹੈ ਹਨਨ ਸਾਹਿਬ, ਕਿ ਜ਼ਿਆਦਾਤਰ ਅਸੀਂ ਸੁਣਨ ਚ ਸਾਡੇ ਆਂਦਾ ਹੈ ਨਾ ਕਿ ਉੱਥੇ ਇੰਨੀ ਮਹਿੰਗਾਈ ਹੋ ਗਈ, ਦੂਜੇ ਪ੍ਰੋਵਿੰਸ ਚ ਚੱਲ ਜਾਓ, ਦੂਜੇ ਚ ਇੰਨੀ ਮਹਿੰਗਾਈ ਹੋਈ। ਜੇ ਇਦਾਂ ਹੀ ਕਰਨਾ, ਮੂਵ ਹੀ ਕਰਦਾ ਰਹਿਣਾ, ਫਿਰ ਉਹਦਾ ਕੋਈ ਇਲਾਜ ਹੋਣਾ ਚਾਹੀਦਾ। ਜਿੱਥੇ ਤੁਸੀਂ ਰਹਿ ਰਹੇ ਹੋ, ਉੱਥੇ ਜਿਹੜਾ ਹੈ ਉਹਨੂੰ ਸੁਖਦ ਬਣਾਇਆ ਜਾਵੇ।
That's right.
Thank you so much ਹਨਨ ਸਾਹਿਬ, ਤੁਸੀਂ ਅੱਜ ਸਟੂਡੀਓ ਦੇ ਵਿੱਚ ਆਪਣਾ ਕੀਮਤੀ ਸਮਾਂ ਕੱਢ ਕੇ ਆਏ। ਮੈਨੂੰ ਪਤਾ ਤੁਸੀਂ ਬਹੁਤ ਬਿਜ਼ੀ ਹੋ ਐਂਡ ਕਹਿੰਦੇ ਨਾ ਲਗਾਤਾਰ ਹਲਨ ਸਾਹਿਬ ਵੀ ਜਿਹੜਾ ਟਰੈਵਲ ਕਰ ਰਹੇ ਨੇ। ਕਦੇ ਤੁਸੀਂ ਇਹਨਾਂ ਨੂੰ ਓਨਟਾਰੀਓ ਦੇ ਵਿੱਚ ਦੇਖਦੇ ਹੋ, ਆਟਵਾ ਦੇ ਵਿੱਚ ਦੇਖਦੇ ਹੋ, ਕੈਲਗਰੀ ਦੇ ਵਿੱਚ ਆਫ ਕੋਰਸ ਤੁਸੀਂ ਦੇਖਦੇ ਹੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਔਰ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਐਕਸਪਲੇਨ ਕੀਤਾ। ਅਗਲੀ ਵਾਰ ਹੋਰ ਸਵਾਲ ਲੈ ਕੇ ਆਵਾਂਗੇ। ਜਿੰਨੇ ਵੀ ਸਵਾਲ ਸੀਗੇ ਜੀ, ਇਹ ਇੱਕ ਪਬਲਿਕ ਦੇ ਸਾਡੇ ਸਵਾਲ ਸੀਗੇ ਜੋ ਸਾਡੇ ਤੱਕ ਪਹੁੰਚੇ ਨੇ, ਅਸੀਂ ਤੁਹਾਡੇ ਤੱਕ ਪਹੁੰਚਾਏ ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਐਕਸਪਲੇਨ ਜਿਹੜਾ ਹੈ, ਐਕਸਪਲੇਨੇਸ਼ਨ ਜਿਹੜੀ ਉਹ ਮਿਲ ਗਈ ਹੋਵੇਗੀ। ਹੁਣ ਤੁਹਾਡੇ ਉੱਪਰ ਡਿਪੈਂਡ ਕਰਦਾ ਹੈ ਕਿ ਤੁਸੀਂ ਹੋਰ ਜਿਹੜੇ ਸਵਾਲ ਪੁੱਛਣਾ ਚਾਹੁੰਦੇ ਹੋ ਜਾਂ ਇਸ ਦੇ ਨਾਲ ਸੰਤੁਸ਼ਟ ਹੋ ਜਾਂ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਹੈ, ਆਪਣਾ ਜਿਹੜਾ ਰਿਸਪੌਂਸ ਹੈ ਸਾਡੇ ਤੱਕ ਤੁਸੀਂ ਜਿਵੇਂ ਹਮੇਸ਼ਾ ਪਹੁੰਚਾਉਂਦੇ ਹੋ, ਜ਼ਰੂਰ ਪਹੁੰਚਾਓ। Thank you so much, MP Hallan Sahib.
Thank you so much and ਵਧਾਈਆਂ once again.
Thank you, thank you so much.
Wishing you more success.
Thank you, thank you so much ਭਾਜੀ, thank you ਤੁਹਾਡੇ ਸਾਰਿਆਂ ਦਾ ਜਿਹੜੇ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ। ਅਗੇਨ, ਕੋਈ ਵੀ ਐਸੀ ਗੱਲਬਾਤ ਹੈ, ਤੁਸੀਂ ਜੇ ਸੋਸ਼ਲ ਮੀਡੀਆ ਤੇ ਪ੍ਰੋਗਰਾਮ ਦੇਖ ਰਹੇ ਹੋ, ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਕਮੈਂਟ ਕਰੋ ਔਰ ਜੇ ਟੀਵੀ ਤੇ ਪ੍ਰੋਗਰਾਮ ਦੇਖ ਰਹੇ ਹੋ, ਸਾਡੇ WhatsApp number ਤੇ ਤੁਸੀਂ ਕੋਈ ਵੀ ਮੈਸੇਜ ਕਰ ਸਕਦੇ ਹੋ ਔਰ ਹਲਨ ਸਾਹਿਬ ਦੇ ਆਫਿਸ ਦੇ ਵਿੱਚ ਵੀ ਤੁਸੀਂ ਕਦੇ ਵੀ ਕਾਲ ਕਰਕੇ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਹੈ ਤੁਸੀਂ ਲੈ ਸਕਦੇ ਹੋ। ਆਪਣੀ ਜਿਹੜਾ ਰਿਸਪੌਂਸ ਉੱਥੇ ਵੀ ਤੁਸੀਂ ਪਹੁੰਚਾ ਸਕਦੇ ਹੋ। ਐਦਾਂ ਹੀ ਜਿਹੜਾ ਰਾਬਤਾ ਬਣਾਏ ਰੱਖੋ, ਕਾਇਮ ਰੱਖੋ ਔਰ ਦੇਖਦੇ ਰਹੋ ਜੀ BTV। Always be positive, be yourself.